ਪਿਤਾ ਜੀ ਕਹਿੰਦੇ ਹੋਣਗੇ ਕਿ ਆਪਾਂ ਕਿਹੜੇ ਕੰਮਾਂ ਦੇ ਵਿੱਚ ਪਏ ਆ, ਕਿਉਂ ਆਪਾਂ ਵਾਦ ਵਿਵਾਦ ਦੇ ਵਿੱਚ ਪੈਂਦੇ ਆ, ਗੁਰੇਜ਼ ਕਰਨ ਲਈ ਕਹਿੰਦੇ ਆ?
ਨਹੀਂ, ਮੈਨੂੰ ਕਹਿੰਦੇ, ਮੈਨੂੰ ਸਵੇਰੇ ਫੋਨ ਕੀਤਾ ਉਹਨਾਂ ਨੇ, ਮੈਨੂੰ ਕਹਿੰਦੇ ਕਿ ਤੂੰ ਸੰਤੋਖ ਸਿੰਘ ਰੰਧਾਵੇ ਦਾ ਪੁੱਤਰ ਹੈ, ਜੇ ਇਹੋ ਜਿਹੇ ਘਟੀਆ ਗੁੰਡਿਆਂ ਤੋਂ ਡਰ ਗਿਆ ਤੇ ਤੇਰੇ ਦਾਦੇ ਨੇ ਕਦੀ ਵੇਖਣਾ ਨਹੀਂ ਕਿ ਇਹ ਮੇਰਾ ਹੀ ਪੋਤਰਾ ਸੀਗਾ। ਕਹਿੰਦੇ ਡਟ ਕੇ ਖੜ, ਸ਼ੇਰ ਦਾ ਪੁੱਤਰ ਹੈ, ਬੱਬਰ ਸ਼ੇਰ ਦਾ ਪੁੱਤਰ ਹੈ, ਤੇ ਕਹਿੰਦੇ ਇਹੋ ਜਿਹੀਆਂ ਚੀਜ਼ਾਂ ਤੋਂ ਡਰਨਾ ਨਹੀਂ ਆਪਾਂ।
ਤੇ ਜਦੋਂ ਵੀ ਜੱਗੂ ਭਗਵਾਨਪੁਰੀ ਦੀ ਗੱਲ ਹੁੰਦੀ ਹੈ, ਨਾਲ ਰੰਧਾਵਾ ਪਰਿਵਾਰ ਦੀ ਗੱਲ ਹੁੰਦੀ ਹੈ। ਕੀ ਪਹਿਲਾਂ ਕਦੇ ਪੁਰਾਣੇ ਸਮੇਂ ਦੇ ਵਿੱਚ ਰਿਸ਼ਤੇ ਰਹੇ ਆ? ਪਹਿਲਾਂ ਕਦੇ ਆਪਸ ਦੇ ਵਿੱਚ ਚੋਣਾਂ ਦੇ ਵਿੱਚ ਕਦੇ ਇਕੱਠੇ ਹੁੰਦੇ ਹੋਵੋ ਜਾਂ ਕਿਸੇ ਹੋਰ ਕਾਰੋਬਾਰ ਦੇ ਵਿੱਚ ਹੁੰਦੇ ਹੋਵੋ?
ਇਹਦੇ ਫਾਦਰ ਮੈਨੂੰ ਲੱਗਦਾ ਅਕਾਲੀ ਦਲ ਚ ਹੁੰਦੇ ਸੀਗੇ। ਜਦੋਂ ਇਹ ਬਣਿਆ ਉਦੋਂ ਇਹਦਾ ਦੇ ਉਹਦੇ ਨਾਲ ਲਿੰਕ ਜੋੜੇ ਜਾਂਦੇ ਸੀ ਮਜੀਠੇ ਨਾਲ, ਪੂਰੇ ਹਲਕੇ ਨੂੰ ਪਤਾ। ਸਾਡੇ ਟਾਈਮ ਤੇ ਇੱਕ ਸਾਲ ਤੋਂ ਬਾਅਦ ਜਦੋਂ ਸਾਡੇ ਕੋਲ ਜੇਲ੍ਹ ਡਿਪਾਰਟਮੈਂਟ ਆਇਆ, ਉਦੋਂ ਸਾਡੇ ਤੇ ਕੇਸ ਹੁੰਦਾ ਕੋਰਟ ਦੇ ਅੰਦਰ, ਤੇ ਅਸੀਂ ਕਿਹੜੇ ਟਾਈਮ ਇਹਦਾ ਸਾਥ ਦਿੱਤਾ, ਕਿਹੜੇ ਟਾਈਮ ਇਹ ਤੋਂ ਕੰਮ ਲਿਆ। ਭਗਵੰਤ ਮਾਨ ਸਾਹਿਬ ਓਪਨਲੀ ਕਹਿ ਦਿੰਦੇ ਹੁੰਦੇ ਆ ਕਿ ਅਸੀਂ ਇੰਟਰਵਿਊ ਨਹੀਂ ਕਰਾਈਆਂ, ਤੁਹਾਡੇ ਟਾਈਮ ਤੇ ਪਹਿਲਾਂ ਵੀ ਇੰਟਰਵਿਊ ਹੋਈਆਂ, ਇਹਦੀ ਵੀ ਕਰਾ ਲਓ। ਇਹਨੂੰ ਕਹੋ ਓਪਨਲੀ ਦੱਸ ਕਿ ਦੱਸ ਕਿਹੜਾ ਕੰਮ ਰੰਧਾਵਾ ਪਰਿਵਾਰ ਨੇ ਤੇਰੇ ਕੋਲੋਂ ਅੱਜ ਤੱਕ ਲਿਆ, ਦੱਸ ਕਿ ਕਿਹਨੂੰ ਡਰਾਉਣ ਲਈ ਕਿਹਾ, ਕਿਹਨੂੰ ਧਮਕਾਉਣ ਲਈ ਕਿਹਾ।